ਕਾਲ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਆਹ ਤਾਂ ਗਾਈਆਂ ਨਾਲ ਨਾਲ ਤਾਂ ਬਾਈ ਨੇ ਬੜੀ ਰੌਣਕ ਲਾਈ ਹੈ। ਵਧੀਆ ਮੂਹਰਤ ਵਾਲਾ ਕੰਮ ਹੀ ਬਣ ਗਿਆ ਤਾਂ ਸੋਹਣਾ ਬਣ ਗਿਆ ਅੱਜ। ਆਜੋ ਨਾਲੇ ਗਾਈਆਂ ਵੇਖੀਏ, ਨਾਲੇ ਵਧਾਈਆਂ ਦਈਏ ਇਹਨਾਂ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਬਾਈ ਜੀ ਸਤਿ ਸ਼੍ਰੀ ਅਕਾਲ, ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਬਹੁਤ ਸੋਹਣਾ ਬਣ ਗਿਆ ਨਾ।
ਹਾਂਜੀ ਹਾਂਜੀ
ਹਾਂਜੀ ਹਾਂਜੀ
ਹੁਣ ਖੋਲੇ ਵਾਲੇ ਉੱਚੀ ਬਹੁਤ ਆ ਵੀ ਉੱਚਾ ਬਣ ਗਿਆ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਸਤਿ ਸ਼੍ਰੀ ਅਕਾਲ ਜੀ ਸਾਰੇ Sandeep dairy farm channel ਵੇਖਣ ਵਾਲਿਆਂ ਨੂੰ। ਐਤਕੀਂ ਕੰਮ ਲੇਟ ਹੋ ਗਿਆ 10 ਕੁ ਦਿਨ, ਬ੍ਰੇਕ ਲੱਗ ਗਈ ਬਾਬਾ ਜੀ। ਆਹ ਕੰਮ ਡੈ ਪਏ ਕਰਨ ਫਿਰ ਇਹਦੇ ਕਰਕੇ ਵੀ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਅਰੇ ਆਦਾ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਲਓ ਜੀ।
ਆਦਾ ਫਿਰ ਮੂੰਹ ਮਿੱਠਾ, ਸਾਰੇ ਮੂੰਹ ਮਿੱਠਾ ਕਰੋ ਬਈ।
ਮੂੰਹ ਮੂੰਹ ਮਿੱਠਾ ਕਰੋ ਅੱਜ ਫਿਰ। ਹਾਂਜੀ ਹਾਂਜੀ।
ਹਾਂਜੀ,
ਵਾਹ, ਲਓ ਬਈ।
ਕਰੋ ਤੁਸੀਂ, ਕਰੋ ਜੀ ਪਹਿਲਾਂ।
ਨਹੀਂ ਕਰੋ ਕਰੋ
ਨਹੀਂ
ਪਹਿਲਾਂ ਪਹਿਲਾਂ ਤੁਸੀਂ ਕਰੋ
ਕਰੋ,
ਨਹੀਂ, ਪਹਿਲਾਂ ਤੁਸੀਂ ਲਓ
ਪਹਿਲਾਂ।
ਮੈਂ ਤਾਂ ਕਰ ਹੀ ਲੈਣਾ।
ਜੀ। ਨਾ ਨਾ, ਲਓ ਜੀ, ਲਓ।
ਲੈ ਲਓ ਜੀ, ਦੋ ਸਾਰਿਆਂ ਨੂੰ ਦੇ ਰੋ ਕਰੋ, ਸਾਰਾ ਮੂੰਹ ਮਿੱਠਾ ਕਰਾ।
ਲਓ ਜੀ। ਆ ਸ਼ੰਭੂ ਦਾ ਹੀ ਕਰਾਓ ਮੂੰਹ ਮਿੱਠਾ ਜਰਾ।
ਆ ਫੰਡ ਆ ਫੰਡ।
ਕੈਮਰਾਮੈਨ ਵਾਂਗੂ ਕੈਮਰੇ ਦੂਰੀ ਮਾਰ ਦੋ ਇੱਧਰ ਨੂੰ ਕਰਕੇ।
ਆਹੋ,
ਵਧਾਈਆਂ ਭਾਈ ਤੁਹਾਨੂੰ ਬਹੁਤ ਬਹੁਤ
ਤੁਹਾਨੂੰ ਬਹੁਤੀਆਂ ਜੀ
ਤੁਹਾਨੂੰ ਬਹੁਤੀਆਂ ਬਹੁਤੀਆਂ।
ਵਧਾਈਆਂ।
ਬਹੁਤੀਆਂ।
ਚਲੋ ਖੁਸ਼ੀ ਹੁੰਦੀ ਕਿ ਨਹੀਂ?
ਹਾਂ, ਖੁਸ਼ੀ ਜੀ
ਹਾਂਜੀ ਹਾਂਜੀ ਹਾਂਜੀ।
ਹਾਂ,
ਖੁਸ਼ੀ, ਇਹ ਤਾਂ ਗੱਲ ਹੈਗੀ ਜੀ।
ਜਿਹੜਾ ਆਉਂਦਾ ਉਹ ਕਹਿੰਦਾ ਅਸੀਂ ਅੱਡਾ ਨਹੀਂ ਬਣਾਉਂਦੇ, ਅੱਡਾ ਨਹੀਂ ਬਣਾਉਂਦੇ। ਅਸੀਂ ਚਲੋ ਮਾੜਾ ਚੰਗਾ ਬਣਾ ਲੈਣੇ ਆ ਜੀ, ਠੀਕ ਹੈ ਜੀ।
ਨਹੀਂ ਨਾਲੇ ਮਾਂ ਬਹੁਤ ਵਧੀਆ ਬਣ ਗਿਆ।
ਹਾਂਜੀ ਹਾਂਜੀ
ਚਲੋ ਇਹਨੂੰ ਥੋੜਾ ਔਖਾ ਹੁੰਦਾ ਸੀ
ਹਾਂਜੀ ਹਾਂਜੀ ਹਾਂਜੀ
ਹਾਂ, ਗੱਲ ਆਹੀ।
ਕਰਦੀਆਂ ਪਲਟੀਆਂ ਕਰਦੇ ਨਾ ਔਖੇ ਹੁੰਦਾ, ਪਰ ਹੁਣ ਨਜ਼ਾਰਾ ਬਣ ਗਿਆ।
ਹਾਂ, ਬਸ ਬਸ। ਹਾਂ,
ਇੱਕ ਬਾਕੀ ਤੁਸੀਂ ਰੰਗ
ਇਹ ਵਧੀਆ ਬੜੀ ਕਿ ਨਹੀਂ ਚੀਜ਼।
ਇਹ ਤਾਂ ਫਿਰ ਉਦੋਂ ਹੱਥ ਹੋ ਗਿਆ ਨਾ।
ਹਾਂਜੀ,
ਕਿੰਨੇ?
ਇੱਧਰ ਨੂੰ ਜੇ ਮਰਜ਼ੀ ਪਾਈ ਆ ਜੀ।
ਹਾਂ ਹਾਂ, ਬਸ ਬਸ।
ਹਾਂ, ਹੁਣ ਇਹਨੂੰ ਵਧਾਵਾਂਗੇ ਕਿ ਸਾਈਡ। ਹਾਂ,
ਅੱਜ ਫਿਰ ਕਿੰਨੀਆਂ ਫਿਰ?
ਅੱਜ ਪੰਜ ਨਹੀਂ ਜੀ।
ਪੰਜ ਵੈੜਾਂ
ਹਾਂਜੀ ਹਾਂਜੀ
ਅੱਜ
ਵੱਡੀਆਂ ਹੀ ਪੂਰੀਆਂ ਨਾ।
ਹਾਂਜੀ ਹਾਂਜੀ।
ਵੱਡੀਆਂ ਹੀ ਆ ਜੀ, ਚਾਰ ਸੂਈਆਂ ਤੇ ਇੱਕ ਸੂਣ ਵਾਲੀ ਵਛੀ ਖੀਰੀ।
ਖੀਰੀ ਵੈੜ ਹੈ।
ਹਾਂ ਹਾਂਜੀ।
ਅੱਛਾ ਚਲੋ ਲੱਗੋ ਫਿਰ ਉਧਰ ਹੀ ਤਾਜੀ ਤੋਂ ਹੀ।
ਇਹ ਸੂਪੀ ਆ ਤੇ ਜੇਰ ਸੰਦੀਪ ਜੀ ਘੰਟਾ ਹੋ ਗਿਆ ਸੂਈ ਨੂੰ, ਜੇਰ ਅਜੇ ਸੁੱਟਣੀ ਆ।
ਹਾਂਜੀ। ਅੱਛਾ, ਅੱਛੀ ਮਗਰ ਆ ਗਈ।
ਤੇ ਵੱਛੀ ਦਿੱਤੀ ਆ ਵੈੜ ਨੇ। ਹਾਂ, ਸੂਆ ਦੂਜਾ ਗਿਣ ਲਓ ਜਾਂ ਤੀਜਾ ਗਿਣ ਲਓ, ਹੁਣ ਅਜੇ ਲੱਪਾ ਲੱਗ ਗਿਆ ਸੂ ਤੇ।
ਸੂਆ ਕਿਹੜਾ ਹੋਊ ਬਾਈ ਜੀ? ਅੱਛੀ ਮਗਰ
ਵੱਛੀ ਵੇਖੋ ਕਿਹੜੀ ਸਪੈਸ਼ਲ ਦਿੱਤੀ ਆ।
ਚੁਆਈ ਵਾਲੀ ਨਿਕਲੀ ਕਾਲੂ ਜੀ।
ਬਿਲਕੁਲ ਬਿਲਕੁਲ ਭਾਜੀ, ਅਜੇ ਤੇ ਆਪਾਂ ਜੇ ਮਤਲਬ ਧਰ ਥਾਣੀ ਵੇਖਿਆ ਜੇ।
ਨਹੀਂ।
ਹਾਂਜੀ, ਬਾਕੀ ਬਿਲਕੁਲ ਠੰਡੀ ਠੰਡੀ ਹੈ ਜੀ।
ਹਾਂਜੀ
ਸੰਦੀਪ ਜੀ 42,000 ਦੀ ਦੇ ਦਈਏ।
ਠੀਕ ਆ,
ਵੇਖ ਲਓ, ਹੋਰ ਕਰਾਉਣਾ ਮਾਨ ਤਾਨ ਤੇ ਕਰਾ ਲਓ।
ਕਰ ਦੋ ਬਸ ਇੱਕੋ ਹੀ ਗੱਲ।
40 ਦੀ ਦੇ ਦਾਂਗੇ ਜੀ।
ਠੀਕ ਹੈ ਜੀ।
ਚਲੋ ਜਾਣ ਦੋ। ਠੀਕ ਹੈ।
ਬਾਕੀ ਜਾਨਵਰ ਚੰਗਾ ਮਾੜਾ।
ਨਹੀਂ ਆ ਗਈ ਖੀਰੀ ਵੈੜ, ਇਹ ਟਾਈਮ ਲੈ ਆਊ ਹਨਾ ਬਾਬਾ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਟਾਈਮ ਲਊ?
ਟਾਈਮ ਸੰਦੀਪ ਜੀ ਅਜੇ ਉਹਨਾਂ ਨੇ ਕਿਹਾ ਵੀ 20 ਦਿਨ ਰਹਿੰਦੇ ਆ ਇਹਦੇ, ਆਪਾਂ 25 ਦਿਨ ਮਹੀਨਾ ਗਿਣ ਕੇ ਲਈ ਆ।
ਮਹੀਨਾ ਲੈ ਜਾਓ, ਮਹੀਨਾ। ਹਾਂ ਬਿਲਕੁਲ ਬਿਲਕੁਲ।
ਹਾਂ,
ਪਰ ਨਸਲ ਬੜੀ ਵੈੜ ਦੀ।
ਉਹ ਕਿੱਧਰ ਨੂੰ ਲੱਤ ਫਸਾ ਲਈ ਉਹਦੇ ਰੱਸੀ ਪਾਈ ਆ।
ਖੀਰੀ ਖੀਰੀ ਆ,
ਖੀਰੀ ਆ ਜੀ, ਖੀਰੀ ਅਜੇ। ਪਰਾਂ ਕਰ ਲੱਤ।
ਬੜੀ ਸੰਭਾਲ ਕੀਤੀ ਹੈ ਨਾ।
ਵਿਖਾਲ ਪਹਿਲਾਂ ਬਈ।
ਲਓ ਕਾਲੂ, ਬੜੀ ਸੰਭਾਲ ਕੀਤੀ ਹੈ।
ਆ ਵਿਖਾਓ, ਉਹ ਦਿਖਾਓ।
ਨਹੀਂ ਖੀਰੀ ਆ, ਖੀਰੀ ਆ।
ਠੀਕ ਹੈ ਜੀ। ਹਾਂ,
ਲੈ ਵੀ ਦਿਖਾ ਤੇ ਵੈੜ ਵੇਖ ਕਿੰਨੀ ਵੱਡੀ, ਪੂਰੀ ਪੂਰੀ ਪਲੀ ਆ ਬਾਈ, ਪੂਰੀ ਪਲੀ ਆ।
ਵੇਖ ਲਓ ਵੀ ਪਾਲੀ ਆ ਕਿਸੇ ਨੇ ਰੀਝ ਦੇ ਨਾਲ। ਹਾਂਜੀ,
ਬਸ ਠੀਕ ਆ।
ਹਾਂਜੀ। ਜੀ, ਵੱਛੀ ਤੇ ਅਜੇ ਆ 19 ਮਹੀਨਿਆਂ ਦੀ।
ਹਾਂ।
ਠੀਕ ਹੈ ਜੀ। ਤੇ ਉਦਾਂ ਤੇ ਵੱਛੀ ਤਿਆਰ ਹੁੰਦੀ ਫਿਰ ਤੇ ਵੱਛੀ ਜਿੰਨੇ ਦੀ ਮਰਜ਼ੀ।
ਹਾਂ।
ਹਨਾ, ਤੇ ਹੁਣ ਆਪਣਾ ਕੰਮ ਜਾਇਜ਼ ਹੀ ਆ।
ਜੈ ਜੀ।
65,000 ਦੀ ਵੱਛੀ ਦੇ ਦਾਂਗੇ।
500 ਰੁਪਇਆ ਛੋਟ ਹੀ।
ਛੋਟ ਕਰਾਂਗੇ।
ਬਸ ਠੀਕ ਆ।
ਠੀਕ ਹੈ ਜੀ।
ਬਿਲਕੁਲ।
ਆਹ ਵੈੜ ਸੂਈ ਜੇ।
ਅੱਛਾ, ਇਹ ਸੂਈ ਆ?
ਹਾਂਜੀ।
ਅੱਜ ਹੀ ਸੂਈ ਆ?
ਨਹੀਂ, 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 ਸੂਈ ਨੂੰ 10 ਦਿਨ ਹੋ ਗਏ ਆ।
ਅੱਛਾ।
ਬਾਕੀ 12 ਕਿਲੋ ਇਹਦੇ ਥੱਲੇ ਖੁੱਲ੍ਹਾ ਡੁੱਲ੍ਹਾ ਦੁੱਧ ਤਿਆਰ ਆ।
12 ਕਿਲੋ ਖੁੱਲ੍ਹਾ ਡੁੱਲ੍ਹਾ ਦੁੱਧ ਤਿਆਰ ਹੈ ਜੀ।
ਹਾਂਜੀ।
ਤੇ ਵੇਖੋ ਕਰਾਂ ਜੀ ਇਹ ਵੀ। ਆ ਜਾਓ।
ਹੌਲੀ ਆ, ਹੌਲੀ, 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 ਹੌਲੀ।
ਬਸ ਠੀਕ ਆ, ਆ ਜਾਓ। ਹਾਂਜੀ।
ਸੰਦੀਪ ਜੀ, 48,000 ਦੀ ਦੇ ਦਾਂਗੇ।
ਚਲੋ।
ਠੀਕ ਹੈ ਜੀ।
ਠੀਕ ਆ।
ਹਾਂ।
ਇਹ ਵੀ ਗੱਭਣ ਆ?
ਨਹੀਂ, ਸੂਈ ਆ ਜੀ, ਸੂਈ ਆ ਵੀ। ਉਹ ਬੱਚਾ ਬੈਠਾ ਇਹਦਾ ਵੀ।
ਲੋ ਜੀ, ਇਹ ਵੀ ਵੈੜ ਸੂਈ ਆ।
ਇਹਦੇ ਥੱਲੇ ਦੁੱਧ 17-18 ਕਿਲੋ ਐ ਵੇਲੇ ਖੁੱਲ੍ਹਾ ਡੁੱਲ੍ਹਾ।
ਵੱਡੀ ਵੈੜ ਪੂਰੀ। 12-18 ਕਿਲੋ ਖੁੱਲ੍ਹਾ ਡੁੱਲ੍ਹਾ।
ਹਾਂਜੀ।
ਚੁਆਈ ਵਧੀਆ।
ਬਿਲਕੁਲ ਓਕੇ ਜੀ।
ਬੰਨੋ। ਹਾਂਜੀ।
ਸੰਦੀਪ ਜੀ, 55,000 ਦੀ ਦੇ ਦਾਂਗੇ।
ਅੱਛਾ।
ਤੇ ਬਾਕੀ ਮਾਣ ਤਾਣ ਵੀਰ ਹੁਣੀ ਕਰ ਦਿੰਦੇ ਆ।
52 ਦੇ ਦਾਂਗੇ।
52 ਦੀ, ਚੱਲਣ ਦੋ।
ਆਹ ਸੰਦੀਪ ਜੀ, ਰਾਤ ਦੀ ਵੈੜ ਸੂਈ ਆ।
ਠੀਕ ਆ।
ਠੀਕ ਹੈ ਜੀ।
ਵੱਛੀ?
ਇਹਨਾਂ ਵੀ ਪਤਾ ਨਹੀਂ ਵੱਛੀ ਕਿ ਵੱਛਾ, ਇਹ ਨਹੀਂ ਵੇਖਿਆ ਨਹੀਂ।
ਕਿੰਨਾ, ਕਿੰਨਾ ਗੁਰਦਿਆਲ ਜੀ, ਬੋਲਾ ਕਿੰਨਾ?
ਇਹਦੇ ਥੱਲੇ ਸੰਦੀਪ ਆ 12 ਕਿਲੋ ਬੋਲਾ ਐ ਵੇਲੇ ਹੈਗਾ।
12 ਕਿਲੋ ਬੋਲਾ।
ਹਾਂਜੀ।
ਬਸ ਠੀਕ ਆ। ਆ ਜਾਓ ਜੀ, ਆ ਜਾਓ।
ਚੱਲ, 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 ਚੱਲ।
ਠੀਕ ਹੈ। ਹਾਂਜੀ।
ਸੰਦੀਪ ਭਾਈ, 50,000 ਦੀ ਵੱਛੀ ਦੇ ਦਿੰਦੇ ਵੀ।
50,000 ਦੀ?
ਹਾਂ। ਭਾਵੇਂ ਕੋਈ ਵੈੜ ਕਰ
ਦੇ। ਛੱਡ।
1000 ਹੀ ਛੋਟ ਕਰ ਦਾਂਗੇ ਜੀ।
1000 ਹੋਰ ਜਾਂ 48,000।
ਚਲੋ ਜਾਣ ਦੋ 48।
ਚਲੋ ਵੇਲੇ ਜੀ, ਪੰਜ ਵੈੜਾਂ ਪੂਰੇ ਕੁਆਲਿਟੀ ਨਾਲ ਵੱਡੀਆਂ ਵੈੜਾਂ, ਪੂਰੀ ਛੋਟੀ ਵੈੜ ਕੋਈ ਵੀ ਹੈ ਨਹੀਂ। ਬਾਕੀ ਮੇਰੇ ਵੀਰ ਆਓ ਇੱਥੇ ਆ ਕੇ ਚੈੱਕ ਕਰਕੇ ਲੈ ਜਾਓ, ਸਹੀ ਹੈ ਕਿ ਨਹੀਂ ਜੀ?
ਹਾਂਜੀ, ਹਾਂਜੀ, ਤਸੱਲੀ ਕਰਕੇ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਹੋਰ?
ਬਸ ਠੀਕ, ਵਧੀਆ, ਵਧੀਆ ਜੀ ਭਾਜੀ।
ਦੁਬਾਰਾ ਤੋਂ ਫਿਰ ਤੁਹਾਨੂੰ ਮੁਬਾਰਕ ਹੈ ਕਿ ਫਿਰ।
ਹਾਂਜੀ। ਆ ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਤੁਹਾਡੇ ਨਾਲ ਹੀ ਆ ਜੀ।
ਨਾ, ਨਾ, ਚਲੋ। ਹਾਂਜੀ, ਹਾਂਜੀ। ਬੋਲੋ ਫਿਰ ਨੰਬਰ।
9646827503, ਪਿੰਡ ਕੋਟ ਖਜ਼ਾਨਾ, ਜ਼ਿਲ੍ਹਾ ਗੁਰਦਾਸਪੁਰ ਜੀ।
ਤੇ
ਬਟਾਲਾ 17 ਕਿਲੋਮੀਟਰ ਜੇ ਤੇ ਫਤਿਹਗੜ੍ਹ ਚੂੜੀਆਂ 10 ਕਿਲੋਮੀਟਰ।
ਨੰਬਰ ਗੁਰਦਿਆਲ ਦਾ ਬੋਲਦਾ ਕਾਲੂ, ਇਹ ਕੀ ਹਿਸਾਬ ਦਾ?
ਇਹ ਜਿੱਦਾਂ ਮਰਜ਼ੀ ਸਮਝ ਲਓ ਜੀ।
ਠੀਕ ਹੈ, ਸਤਿ ਸ਼੍ਰੀ ਅਕਾਲ।